ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਵਿੰਟਰ ਦੀ ਕਲੈਕਸ਼ਨ ਰਹੂਗੀ ਤੇ ਲਾਸਟ ਵੀਡੀਓ ਰਹੂਗੀ ਅੱਜ ਦੀ। ਜਿੰਨੀ ਕਲੈਕਸ਼ਨ ਆ, ਸਿਰਫ ਇਹਦੇ ਵਿੱਚ ਦੋ ਸੂਟ ਆ ਜਿਹੜੇ ਆਪਣੇ ਕੋਲ ਸ਼ਾਲਾਂ ਨਾਲ ਮਿਲਣਗੇ ਤੁਹਾਨੂੰ, ਬਾਕੀ ਸਾਰੇ ਸੂਟ ਦੁਪੱਟਿਆਂ ਨਾਲ ਮਿਲਣਗੇ ਤੇ ਇਦੂੰ ਵੱਧ ਆਪਣੇ ਕੋਲ ਕੋਈ ਸਟਾਕ ਹੋਰ ਹੈ ਨਹੀਂਗਾ। ਇੱਕ ਵੀਡੀਓ ਤੁਹਾਡੀ ਕੋਟਰਾਈਜ਼ ਦੇ ਉੱਪਰ ਆਊਗੀ ਮੇਰੀ ਤੇ ਲਾਸਟ, ਉਹ ਵੀ ਲਾਸਟ ਵੀਡੀਓ ਹੀ ਹੋਊਗੀ, ਇੱਕ ਅੱਧੇ ਦਿਨ ਚ ਆ ਜਾਊਗੀ, ਜਾਂ ਫਿਰ ਇੱਕ ਦੋ ਸੂਟ ਜਿਵੇਂ ਆਪਣੇ ਕੋਲ ਮੈਚਿੰਗ ਕਹਿ ਸਕਦੇ ਆ ਕਿ ਦੋ ਚਾਰ ਸੂਟ ਮੈਚਿੰਗ ਪਏ ਨੇ, ਉਹਨਾਂ ਦੀ ਇੱਕ ਵੀਡੀਓ ਬਣਾਵਾਂਗੇ। ਸੋ ਜਸਟ ਯਾਨੀ ਕਿ ਸਟਾਕ ਕਲੀਅਰ ਸੇਲ ਆ ਇਹ। ਇਹ ਤੋਂ ਬਾਅਦ ਨਾ ਤਾਂ ਤੁਹਾਨੂੰ ਸ਼ਾਲਾਂ ਦੇ ਨਾਲ ਕੋਈ ਵੀਡੀਓ ਮਿਲੂਗੀ, ਨਾ ਹੀ ਮਿਲੂਗੀ ਦੁਪੱਟਿਆਂ ਦੇ ਨਾਲ। ਤੇ ਇਸ ਲਈ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਮੈਂ ਡਿਮਾਂਡ ਕਰ ਰਹੀ ਹਾਂ, ਮਤਲਬ ਕਿ ਰਿਕੁਐਸਟ ਹੀ ਕਰ ਰਹੀ ਹਾਂ ਕਿ ਤੁਸੀਂ ਫਟਾਫਟ ਇਹਨਾਂ ਦੇ ਫਾਇਦੇ ਲੈ ਸਕਦੇ ਹੋ। ਬਹੁਤ ਹੀ ਰੀਜ਼ਨੇਬਲ 2-2000 ਦੇ ਸੂਟ, ਪਿਓਰ ਪਸ਼ਮੀਨਾ ਵਾਲੇ ਵੀ 1800, 1700 ਵਾਲੇ, ਸਾਰੇ ਇੱਕੋ ਹੀ ਰੇਟ ਆਪਾਂ ਕਰ ਦਿੱਤੇ ਨੇ। ਤੇ ਜਿਹੜਾ ਵੀ ਸੂਟ ਬਸ ਤੁਸੀਂ ਲੈਣਾ ਹੋਇਆ, ਹੁਣ ਫਟਾਫਟ ਸਕਰੀਨਸ਼ਾਟ ਲੈ ਕੇ ਲੈ ਲਿਓ। ਸੂਟ ਪੂਰੇ ਜਾਣੀ ਕਿ ਵਧੀਆ ਸਾਰੇ ਬ੍ਰਾਂਡ ਦੇ ਰਹਿਣਗੇ, ਪਿਓਰ ਦਾ ਸਾਰਾ ਸਟੱਫ ਰਹੂਗਾ, ਪਿਓਰ ਪਸ਼ਮੀਨਾ ਰਹੂਗਾ ਤੇ ਜਿੰਨਾ ਵੀ ਜਾਣੀ ਕਿ ਕਲੈਕਸ਼ਨ ਦਿਖਾਉਂਗੀ, ਕਿਸੇ ਵਿੱਚ ਵੀ ਕੋਈ ਇਹ ਨਹੀਂ ਹੋਊਗਾ, ਸਾਰੀ ਬ੍ਰਾਂਡ ਦੀ ਕਲੈਕਸ਼ਨ 2-2000 ਵਾਲੀ ਇੱਕੋ ਹੀ ਰੇਟ ਦੇ ਵਿੱਚ ਆਪਾਂ ਜਾਣੀ ਕਿ ਬਣਾ ਲਈ ਆ। ਦੋ ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਜਿਹੜੇ ਸੂਟ, ਉਹ ਹੈਗੇ ਸ਼ਾਲਾਂ ਦੇ ਨਾਲ, ਪ੍ਰੀਮੀਅਮ ਵਧੀਆ ਸਟੱਫ ਦੇ ਵਿੱਚ ਨੇ ਤੇ ਬਹੁਤ ਸੋਹਣੇ ਨਾਲ ਸ਼ਾਲ ਲੱਗੇ ਨੇ। ਦੋ ਹੀ ਸੂਟ ਆਪਣੇ ਕੋਲ ਸ਼ਾਲਾਂ ਨਾਲ ਰਹਿੰਦੇ ਨੇ, ਬਾਕੀ ਸਾਰੇ ਦੁਪੱਟਿਆਂ ਦੇ ਨਾਲ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਸੂਟ ਚਾਹੀਦੇ ਨੇ, ਕਹਿਣ ਦਾ ਮਤਲਬ ਇਹੀ ਆ ਕਿ ਫਟਾਫਟ ਸਕਰੀਨਸ਼ਾਟ ਲੈ ਲਓ, ਕਿਉਂਕਿ ਜਾਂਦੀ ਟਾਈਮ ਦੀਆਂ ਜਿਹੜੀਆਂ ਸੇਲਸ ਹੁੰਦੀਆਂ ਨੇ, ਆਪਣੇ ਕੋਲ ਜ਼ਿਆਦਾ ਸਟਾਕ ਨਹੀਂ ਰਹਿੰਦਾ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਨਾਲ ਦੀ ਨਾਲ ਹੀ ਰੀਜ਼ਨੇਬਲ ਪ੍ਰਾਈਸ 'ਚ ਹਮੇਸ਼ਾ ਡੀਲ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਪਿਆਰ ਦੇ ਨਾਲ ਸਾਰਾ ਸਟਾਕ ਕਲੀਅਰ ਹੁੰਦਾ ਜਾਂਦਾ। ਇਹ ਸਾਰੇ ਸੈੱਟਾਂ ਦੇ ਵਿੱਚੋਂ ਕਿਸੇ 'ਚੋਂ ਇੱਕ ਪੀਸ ਆ, ਕਿਸੇ 'ਚੋਂ ਦੋ ਪੀਸ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਹੋਰ ਭੈਣਾਂ ਦੇ ਵੀ ਬੈਨੀਫਿਟ ਹੋ ਸਕਣ। ਲਿਮਟਿਡ ਜਿਹਾ ਸਟਾਕ ਆ, ਕਲੀਅਰ ਆ ਬਸ ਜੀ ਆਪਣਾ, ਫਟਾਫਟ ਇਹਨਾਂ ਦੇ ਫਾਇਦੇ ਲੈ ਲਿਓ। ਇਹ ਅੱਜ ਦੀ ਵੀਡੀਓ ਦੇ ਮੇਰੇ ਦੋ ਸੂਟ ਜਿਹੜੇ ਕਿ ਆਪਾਂ ਸ਼ਾਲਾਂ ਦੇ ਨਾਲ ਦਿਖਾਣੇ। ਜਸਟ ਆਪਣੇ ਕੋਲ ਆਹ ਦੋ ਪੀਸ ਆ ਸ਼ਾਲ ਦੇ ਨਾਲ। ਜਿਹੜੀਆਂ ਭੈਣਾਂ ਨੇ ਲੈਣੇ ਹੋਏ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਆਪਣੇ ਆਰਡਰ ਕਰ ਦਿਓ। ਪੂਰਾ ਪ੍ਰੀਮੀਅਮ ਸਟੱਫ ਲੱਗਿਆ ਹੋਇਆ, ਪੂਰਾ ਵਧੀਆ ਵਾਲਾ। ਯਾਦ ਕਰੋਗੇ ਜਿਹੜੇ ਵੀ ਇਹ ਵਾਲੇ ਸੂਟ ਪਾਉਂਗੇ ਕਿ ਹਾਂਜੀ, ਸਾਨੂੰ ਸੇਲਾਂ ਦੇ ਵਿੱਚ ਮਿਲੇ ਨੇ ਇਹ ਵਾਲੇ ਸੂਟ। ਇੰਨੀ ਪ੍ਰੀਮੀਅਮ ਕੁਆਲਿਟੀ, 2-2000 ਦੇ ਸੂਟ ਨੇ ਜਿਹੜੇ ਸੀਜ਼ਨ 'ਚ ਪੂਰੇ ਜਾਣੀ ਕਿ ਬ੍ਰਾਂਡਾਂ ਦੇ ਪੂਰੇ ਟੌਪ ਤੇ ਵਿਕਦੇ ਨੇ ਤੇ ਉਹਨਾਂ ਵਿੱਚੋਂ ਹੀ ਸਾਰੀ ਅੱਜ ਦੀ ਕਲੈਕਸ਼ਨ ਦਿਖਾ ਰਹੀ ਹਾਂ ਤੁਹਾਨੂੰ। ਤੇ ਇਹ ਹੈਗੇ ਆ ਸ਼ਾਲਾਂ ਦੇ ਨਾਲ। ਆ ਲਓ ਜੀ, ਇਸ ਤਰ੍ਹਾਂ ਰਹੂਗੀ ਇਹਦੀ ਸਾਰੀ ਡਿਜੀਟਲ ਪ੍ਰਿੰਟਿੰਗ, ਸਾਰੀ ਡਿਜੀਟਲ ਪ੍ਰਿੰਟਿੰਗ ਰਹੂਗੀ। ਇਦਾਂ ਰਹੂਗਾ ਇਹਦਾ ਸਾਰਾ ਘੇਰਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਾਰੀ ਇਹਦੀ ਲੁੱਕ ਆ। ਫਰੰਟ ਬੈਕ ਇਹਦੀ ਸੇਮ ਰਹੂਗੀ, ਫਰੰਟ ਐਂਡ ਬੈਕ ਇਹਦੀ ਸੇਮ ਰਹੂਗੀ, ਨਾਲ ਇਹਦੇ ਸੇਮ ਰਹੂਗੀ ਇਹਦੀ ਬਾਟਮ, ਸੇਮ ਸਟੱਫ ਦੇ ਵਿੱਚ ਬਾਟਮ ਰਹੂਗੀ। ਕੋਈ ਇਹਨਾਂ ਤੇ ਲੋ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ। ਜਿੰਨਾ ਵਿੰਟਰ ਦੀ ਕਲੈਕਸ਼ਨ ਦਿੱਤੀ ਆ, ਸਾਰੀ ਇਹੀ ਚੈਲੰਜ ਤੇ ਦਿੱਤੀ ਆ ਕਿ ਕੋਈ ਲੋ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ। ਪੂਰੇ ਵਧੀਆ ਸਟੱਫ ਤੁਹਾਡੇ ਤੱਕ ਪਹੁੰਚਦੇ ਕੀਤੇ ਨੇ ਤੇ ਉਹੀ ਸਟੱਫ ਨੇ ਇਹ, ਪਰ ਰੇਟ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਕਰ ਦਿੱਤੇ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ ਤੇ ਘਰ ਬੈਠੇ ਆਪਣੇ ਸੂਟ ਮੰਗਵਾਈ ਚੱਲੋ। ਆ ਹੈਗੇ ਇਹਦੇ ਨਾਲ ਸ਼ਾਲ, ਪੂਰੇ ਖੁੱਲੇ ਡੁੱਲੇ ਸ਼ਾਲ ਲੱਗੇ ਹੋਏ ਨੇ। ਪੂਰਾ ਖੁੱਲਾ ਡੁੱਲਾ ਤੁਹਾਨੂੰ ਸ਼ਾਲ ਮਿਲੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਤੇ ਬਹੁਤ ਸੋਹਣੇ ਨਾਲ ਜਾਣੀ ਕਿ ਜਿਵੇਂ ਇਹਨਾਂ ਦੇ ਘੇਰੇ ਬਣੇ ਆ, ਸੇਮ ਉਸੇ ਤਰ੍ਹਾਂ ਦੇ ਨਾਲ ਸ਼ਾਲਾਂ ਦੇ ਕੰਟਰਾਸਟ ਨੇ। ਬਹੁਤ ਸੋਹਣੇ ਆ, ਦੋ ਹੀ ਪੀਸ ਨੇ ਇਹ ਆਪਣੇ ਕੋਲ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਪ੍ਰਾਈਸ ਸਾਰੇ ਸੂਟਾਂ ਦਾ ਨਾਲ ਦੀ ਨਾਲ ਸਕਰੀਨ ਤੇ ਸ਼ੋ ਹੋ ਜਾਊਗਾ। ਇਹਨਾਂ ਦਾ ਪ੍ਰਾਈਸ ਹੈਗਾ 1100, 1250 ਤੱਕ ਵੇਚੇ ਨੇ ਇਹ ਵਾਲੇ ਸੂਟ, 1100 ਦੇ ਵਿੱਚ ਹੁਣ ਤੁਹਾਡੇ ਘਰ ਤੱਕ ਇਹ ਕੋਰੀਅਰ ਪਹੁੰਚੂਗਾ ਜੀ। ਨਾਲ ਇਹਦੇ ਦੋ ਕਲਰ ਨੇ, ਇੱਕ ਪਿੰਕ ਨਾਲ ਕੰਟਰਾਸਟ ਹੈ, ਇੱਕ ਔਰੇਂਜ ਦੇ ਨਾਲ ਕੰਟਰਾਸਟ ਆ। ਇਹਦੇ ਨਾਲ ਲਵੈਂਡਰ ਸ਼ਾਲ ਆ। ਬਹੁਤ ਹੀ ਸੋਹਣੇ ਤਿੰਨ ਦੋਨੇ ਕੰਟਰਾਸਟ ਬਹੁਤ ਸੋਹਣੇ ਨੇ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਜਿਵੇਂ ਇਹਦਾ ਔਰੇਂਜ ਦੇ ਨਾਲ ਕੰਟਰਾਸਟ ਆ ਤਾਂ ਇਹਦੀ ਸ਼ਰਟ ਵੀ ਔਰੇਂਜ ਹੀ ਇਸ ਤਰ੍ਹਾਂ ਹੋਊਗੀ, ਸੇਮ ਔਰੇਂਜ ਹੀ ਸ਼ਰਟ ਹੋਊਗੀ। ਸੋ ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ। ਇਹ ਤਾਂ ਸੀਗੇ ਦੋ ਸ਼ਾਲਸ ਦੇ ਨਾਲ। ਹੁਣ ਜਿੰਨੀ ਵੀ ਕਲੈਕਸ਼ਨ ਦਿਖਾਉਂਗੀ, ਸਾਰੀ ਦਿਖਾਉਂਗੀ ਦੁਪੱਟਿਆਂ ਦੇ ਨਾਲ, ਜਿਹੜੀ ਕਿ ਤੁਸੀਂ ਆਰਾਮ ਦੇ ਨਾਲ ਹੁਣ ਅੱਗੇ ਵੀਅਰ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਪਿਆਰਾ ਲਾਈਟ weight stuff ਆ। ਸਾਰੀ ਰਹੂਗੀ ਵਿੰਟਰ ਦੀ ਕਲੈਕਸ਼ਨ ਇਹ। ਆ ਲਓ, ਇਸ ਤਰ੍ਹਾਂ ਸਾਰੀ ਡਿਜੀਟਲ ਸ਼ਿਮਰ ਦੇ ਉੱਪਰ ਸ਼ਰਟ ਆਊਗੀ, ਅਲਪਾਈਨ ਸ਼ਿਮਰ ਆ ਇਹ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਸਾਰਾ ਹਾਈਲਾਈਟ ਕੀਤਾ ਹੋਇਆ ਕੰਮ ਮਿਲੂਗਾ। ਇਸ ਤਰ੍ਹਾਂ ਮਿਲੂਗੀ ਸਾਰੀ ਡਿਜੀਟਲ ਹੋਈ ਹੋਈ ਪ੍ਰਿੰਟਿੰਗ, ਨਾਲ ਮਿਲੂਗੀ ਸੇਮ ਬਾਟਮ ਤੇ ਨਾਲ ਦੁਪੱਟੇ ਪੂਰੇ ਖੁੱਲੇ ਡੁੱਲੇ, ਲੰਬਾਈ ਚੌੜਾਈ ਦੁਪੱਟਿਆਂ ਦੀ ਪੂਰੀ ਪ੍ਰੋਪਰ ਮਿਲੂਗੀ। ਆ ਲਓ, ਚੌੜਾਈ ਵੀ ਪੂਰੀ ਆ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਤਿੰਨ ਕਲਰ ਮਿਲਣਗੇ ਜੀ। ਤਿੰਨੇ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਇੱਕ ਤਾਂ ਮਿਲੂਗਾ ਇਹਦੇ ਵਿੱਚ ਤੁਹਾਨੂੰ ਗ੍ਰੇ ਸ਼ੇਡ। ਆ ਲਓ, ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹਦੇ ਨਾਲ ਦੁਪੱਟਾ। ਇਹ ਜਿੰਨੀ ਵੀ ਕਲੈਕਸ਼ਨ ਆ, ਸਾਰੀ ਇੱਕੋ ਹੀ ਰੇਟ 'ਚ ਕਰਤੀ ਆ। ਇਹਦੇ ਵਿੱਚ ਕਈ ਸੂਟ ਤੁਹਾਨੂੰ 2000 ਤੱਕ ਵਾਲੇ ਵੀ ਮਿਲਣਗੇ, ਕੋਈ 1800 ਵਾਲਾ, ਕੋਈ 1700 ਵਾਲਾ। ਸਾਰੇ ਇੱਕੋ ਹੀ ਰੇਟ ਦੇ ਵਿੱਚ ਕਰ ਦਿੱਤੇ ਆ, ਰਾਉਂਡ ਫਿਗਰ ਲਾ ਕੇ ਸਾਰੇ 1550 ਦੇ ਵਿੱਚ ਆ। ਜਿਹੜਾ ਮਰਜ਼ੀ ਸੂਟ ਚੱਕ ਲਿਓ, ਜਿਹੜਾ ਤੁਹਾਨੂੰ ਸੋਹਣਾ ਲੱਗਦਾ। ਸੋ ਆਪਣੀ ਫਟਾਫਟ ਆਰਡਰ ਕਰੀ ਚੱਲੋ ਤਾਂ ਕਿ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋ ਸਕਣ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਪਿਸਤਾ ਗ੍ਰੀਨ ਕਲਰ।
ਹਲੋ, ਇੱਕ ਇਹਦੇ ਵਿੱਚ ਮਿਲੂਗਾ ਪਿਸਤਾ ਗ੍ਰੀਨ ਕਲਰ, ਸੇਮ ਇਹਦੀ ਬਾਟਮ ਰਹੂਗੀ ਤੇ ਨਾਲ ਸੇਮ ਹੀ ਇਹਦਾ ਰਹੂਗਾ ਦੁਪੱਟਾ, ਸਾਰਾ ਡਿਜੀਟਲ। ਪਿਓਰ ਮਸਲੀਨ ਦੇ ਮਿਲਣਗੇ ਦੁਪੱਟੇ, ਬਹੁਤ ਹੀ ਸੋਹਣੇ, ਬਹੁਤ ਪਿਆਰੇ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਕਲਰ ਬਹੁਤ ਸੋਹਣੇ ਨੇ। ਆ ਲਓ, ਨੈਕਸਟ ਦੇਖ ਲਓ, ਇਹ ਵੀ ਬਹੁਤ ਹੀ ਪਿਆਰਾ ਲਾਈਟ ਜਿਹੇ ਸ਼ੇਡ ਨੇ ਇਹ। ਸਾਰੀ ਡਿਜੀਟਲ ਪ੍ਰਿੰਟਿੰਗ ਰਹੂਗੀ, ਬਹੁਤ ਪਿਆਰੀ, ਬਹੁਤ ਸੋਹਣੀ, ਸਾਰੀ ਸ਼ਰਟ ਡਿਜੀਟਲ ਰਹੂਗੀ। ਬਾਹਾਂ ਦੇ ਉੱਪਰ, ਬੈਕ ਤੇ ਸਾਰੇ ਪ੍ਰਿੰਟਿੰਗ ਮਿਲੂਗੀ। ਸੂਟਾਂ ਦੇ ਨਾਲ ਇਹਨਾਂ ਦੇ ਮਿਲਣਗੀਆਂ ਪਲੇਨ ਬਾਟਮ, ਪਲੇਨ ਬਾਟਮ ਮਿਲੂਗੀ ਤੇ ਨਾਲ ਇਹਦੇ ਮਿਲੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ। ਪਲੀਜ਼, ਲਾਸਟ ਵੀਡੀਓ ਹੈ, ਬਾਰ-ਬਾਰ ਰਿਪੀਟ ਕਰ ਰਹੀ ਹਾਂ, ਜਿੰਨਾ ਭੈਣਾਂ ਤੱਕ ਲੇਟ ਪਹੁੰਚਦੀ ਆ, ਫਿਰ ਤੁਹਾਡੇ ਆਰਡਰ ਆਉਂਦੇ ਰਹਿੰਦੇ ਨੇ। ਪਲੀਜ਼ ਇਹ ਨਾ ਕਿਹਾ ਕਰੋ ਕਿ ਅਸੀਂ ਰਹਿ ਗਏ ਦੀਦੀ, ਜਦੋਂ ਅਸੀਂ ਲਾਉਂਦੇ ਹਾਂ ਤੁਸੀਂ ਜਦ ਹੀ ਕਹਿ ਦਿੰਦੇ ਹੋ ਹੈ ਨਹੀਂ ਗੇ। ਇਹ ਨਾਲ ਦੀ ਨਾਲ ਤੁਸੀਂ, ਤੁਹਾਨੂੰ ਤਾਂ ਹੀ ਕਹਿੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਵੀਡੀਓ ਪੈਣ ਸਾਰ ਤੁਹਾਡੇ ਫੋਨ ਤੇ ਨੋਟੀਫਿਕੇਸ਼ਨ ਆ ਜਾਂਦਾ, ਤਾਂ ਕਿ ਤੁਸੀਂ ਨਾਲ ਦੀ ਨਾਲ ਆਪਣੇ ਇਹ ਫਾਇਦੇ ਲੈ ਸਕੋ। ਪਿਛਲੀ ਆਪਣੀ ਆਲ ਓਵਰ ਦੀ ਵੀਡੀਓ ਜਿਹੜੀ ਆਈ ਆ, ਬਹੁਤ ਪਿਆਰਾ ਰਿਸਪੌਂਸ ਆਇਆ ਉਹਦਾ, ਬਟ ਆਏਂ ਆ ਵੀ ਬਹੁਤ ਭੈਣਾਂ ਜਿਹੜੇ ਡਿਜ਼ਾਈਨ ਭਾਲਦੀਆਂ ਨੇ, ਫਿਰ ਉਹ ਸੋਲਡ ਆਊਟ ਹੋ ਜਾਂਦੇ ਨੇ, ਜਿਹਦੇ ਕਰਕੇ ਫਿਰ ਉਹਨਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਆ ਤੇ ਮਾਈਂਡ ਵੀ ਉਹਨਾਂ ਦੇ ਫਿਰ ਐਂ ਹੋ ਜਾਂਦਾ ਕਿ ਹਾਏ, ਸਾਨੂੰ ਆਹ ਚੀਜ਼ ਪਸੰਦ ਸੀ, ਸਾਨੂੰ ਮਿਲੀ ਕਾਹਤੋਂ ਨਹੀਂ। ਆ ਲਓ, ਇਹਦੇ ਵਿੱਚ ਦੋ ਕਲਰ ਨੇ, ਦੋਨੇ ਕਲਰ ਬਹੁਤ ਸੋਹਣੇ ਨੇ। ਇੱਕ ਪਿਸਤਾ ਗ੍ਰੀਨ ਕਲਰ ਮਿਲੂਗਾ, ਇੱਕ ਪਿੰਕ ਸ਼ੇਡ ਮਿਲੂਗਾ। ਦੋਨੇ ਹੀ ਕਲਰ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣੇ, ਨਾਲ ਵਿਸਕੋਸ ਮਸਲੀਨ ਦੇ ਦੁਪੱਟੇ ਨੇ। 1550 ਰੁਪਿਆ ਪ੍ਰਾਈਸ ਆ। ਸੋ ਇਹਨਾਂ ਇਹ ਫਾਇਦੇ ਨੇ ਜਿਹੜੇ ਤੁਸੀਂ ਲੈ ਸਕਦੇ ਹੋ, ਉਹ ਤਾਂ ਜੇ ਤੁਸੀਂ ਨਾਲ ਦੀ ਨਾਲ ਆਪਣੇ ਸਕਰੀਨਸ਼ਾਟ ਕਰਕੇ, ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਆਰਡਰ ਬੁੱਕ ਕਰੀ ਚੱਲੋਗੇ। ਆ ਲਓ ਜੀ, ਹਰ ਤਰ੍ਹਾਂ ਦੀ ਵੈਰਾਈਟੀ ਹੈ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ, ਕੋਈ ਵੀ ਘੱਟ ਰੇਂਜ ਵਾਲਾ ਨਹੀਂ ਵੀ। ਹਾਂਜੀ, ਆਏ ਆ ਸਿਰਫ ਰੇਟ ਟੂ ਰੇਟ ਤੁਹਾਡੇ ਤੱਕ ਪਹੁੰਚ ਰਹੇ ਨੇ ਸੂਟ, ਬਸ ਜਲਦੀ ਜਲਦੀ ਆਪਣੇ ਆਰਡਰ ਕਰ ਦਿਓ। ਆ ਲਓ ਜੀ, ਆਲ ਓਵਰ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਪ੍ਰਿੰਟਿੰਗ ਚੈੱਕ ਕਰ ਲਓ ਕਿੰਨੀ ਸੋਹਣੀ ਆ, ਬਹੁਤ ਪਿਆਰੀ ਪ੍ਰਿੰਟਿੰਗ ਹੋਈ ਹੋਈ ਆ। ਆਲ ਓਵਰ ਮਿਲੂਗਾ, 5 ਮੀਟਰ ਦੀ ਪ੍ਰੋਪਰ ਕੱਟ ਮਿਲੂਗੀ ਸੂਟ ਦੀ, ਨਾਲ ਇਹਦੇ ਵੀ ਵਿਸਕੋਸ ਮਸਲੀਨ ਦਾ ਮਿਲੂਗਾ ਦੁਪੱਟਾ। ਲਓ ਜੀ, ਵਿਸਕੋਸ ਮਸਲੀਨ ਦਾ ਰਹੂਗਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ ਨਾ, ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਕਰੀ ਚੱਲੋ। ਆ ਲਓ ਜੀ, ਇਹ ਵੀ ਆਲ ਓਵਰ ਰਹੂਗਾ। ਇਹ ਲੈਮਨ ਜਿਹਾ ਸ਼ੇਡ ਆ, ਇਹ ਵੀ ਬਹੁਤ ਪਿਆਰਾ ਵਾ, ਬਹੁਤ ਸੋਹਣੇ ਸ਼ੇਡ ਨੇ ਇਹ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਨਾਲ ਇਹਦੇ ਵੀ ਮਿਲੂਗਾ ਤੁਹਾਨੂੰ ਸੇਮ, ਇਹ ਮਸਟਰਡ ਸ਼ੇਡ ਆ, ਨਾਲ ਸੇਮ ਮਸਟਰਡ ਹੀ ਮਿਲੂਗਾ ਸਾਰਾ ਡਿਜੀਟਲ ਦੁਪੱਟਾ, ਬਹੁਤ ਪਿਆਰਾ ਦੁਪੱਟਾ ਵਾ ਨਾਲ।
ਇਹ ਜਿੰਨੇ ਵੀ ਮੈਂ ਆਲ ਓਵਰ ਦਿਖਾ ਰਹੀ ਹਾਂ, ਪਿਓਰ ਪਸ਼ਮੀਨਾ ਦੇ ਆਰਟੀਕਲਸ ਨੇ। ਆ ਲਓ, ਗ੍ਰੇ ਕਲਰ ਦੇ ਉੱਪਰ, ਇਹ ਵੀ ਪਿਓਰ ਪਸ਼ਮੀਨਾ ਦੇ ਉੱਪਰ ਆ। ਪ੍ਰਾਈਸ ਸਿਰਫ 1550 ਰੁਪਈਆ, 1550 ਰੁਪਈਆ ਪ੍ਰਾਈਸ ਆ। ਫਟਾਫਟ ਸਕਰੀਨਸ਼ਾਟ ਲੈ ਲਓ, ਦੁਬਾਰਾ ਨਹੀਂ ਇਹ ਚੀਜ਼ਾਂ ਇੰਨੇ ਰੇਟ ਦੇ ਵਿੱਚ ਮਿਲਣੀਆਂ ਤੇ ਨਾ ਹੀ ਸੇਲ ਦੇ ਵਿੱਚ ਇੰਨੇ ਰੇਟ 'ਚ ਕਿਸੇ ਨੇ ਦੇਣੀਆਂ ਨੇ। ਆ ਲਓ, ਬਹੁਤ ਹੀ ਸੋਹਣਾ ਸਾਰਾ ਡਿਜੀਟਲ ਦੁਪੱਟਾ ਬਣਿਆ, ਬਹੁਤ ਪਿਆਰਾ ਦੁਪੱਟਾ ਬਣਿਆ, ਵਿਸਕੋਸ ਮਸਲੀਨ ਦੇ ਨਾਲ ਦੁਪੱਟੇ ਨੇ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ, ਦੋਨੇ ਹੀ ਕਲਰ ਬਹੁਤ ਵਧੀਆ ਨੇ। ਯਾਨੀ ਕਿ ਜਿਹੜੇ ਏਰੀਆ ਦੇ ਵਿੱਚ ਹੁਣ ਠੰਡ ਸਟਾਰਟਿੰਗ ਆ ਜਾਂ ਠੰਡ ਪੂਰੇ ਜ਼ੋਰਾਂ ਤੇ ਪੈ ਰਹੀ ਆ ਬਹੁਤ ਭੈਣਾਂ ਨੇ, ਸੋ ਤੁਹਾਡੇ ਇਹ ਫਾਇਦੇ ਨੇ, ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ, ਕੋਈ ਲੂੰ ਨਹੀਂ, ਕੋਈ ਬੁਰ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਉਣੀ ਸੂਟਾਂ ਦੀ। ਬਸ ਤੁਸੀਂ ਇਹ ਸੋਚ ਲਓ ਕਿ ਸਿਰਫ ਰੇਟ ਟੂ ਰੇਟ ਤੁਹਾਡੇ ਘਰ ਤੱਕ ਇਹ ਪਹੁੰਚ ਰਹੇ ਨੇ। ਜਸਟ ਤੁਸੀਂ ਹੋਲਸੇਲ ਰੇਟ ਦੇ ਉੱਪਰ ਸੂਟ ਖਰੀਦ ਕੇ ਇੱਕ ਸਿਰਫ ਕੋਰੀਅਰ ਚਾਰਜਿਸ ਪੇ ਕਰ ਰਹੇ ਹੋ। ਆ ਲਓ, ਪਿੰਕ ਕਲਰ, ਦੋਨੇ ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਲਓ ਜੀ, ਨੈਕਸਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਮਿਲੂਗਾ। ਆਪਣੇ ਮੰਮੀ ਲਈ ਲੈਣਾ, ਦਾਦੀ ਲਈ ਲੈਣਾ, ਨਿਊ ਪ੍ਰਿੰਟ ਦੇ ਨਾਲ। ਇਹ ਕੋਈ ਇਹ ਨਹੀਂ ਹੈਗਾ ਨਿਊ ਸੈੱਟ ਆਏ ਸੀ ਇਹ, ਇਹਨਾਂ ਦੀ ਵੀਡੀਓ ਵੀ ਨਹੀਂ ਪਈ ਹਜੇ ਤੱਕ। ਆ ਲਓ ਜੀ, ਸਾਰਾ ਘੇਰੇ ਦੇ ਉੱਪਰ ਕੰਮ ਮਿਲੂਗਾ, ਬਹੁਤ ਸੋਹਣਾ, ਬਹੁਤ ਨਿੱਕੀ ਬੂਟੀ ਦੀ ਸਾਰੀ ਪ੍ਰਿੰਟਿੰਗ ਰਹੂਗੀ ਸ਼ਰਟ ਦੀ ਤੇ ਨਾਲ ਇਹਨਾਂ ਦੇ ਰਹਿਣਗੀਆਂ ਬਾਟਮਸ ਪਲੇਨ ਬਹੁਤ ਹੀ ਸੋਹਣੀਆਂ ਤੇ ਨਾਲ ਇਹਨਾਂ ਦੇ ਰਹਿਣਗੇ ਦੁਪੱਟੇ ਵਿਸਕੋਸ ਮਸਲੀਨ ਦੇ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਲਓ। ਇਹ ਦੁਪੱਟੇ ਨਾ ਤਾਂ ਇਹਨਾਂ ਦੀ ਕੋਈ ਕੱਟ ਘੱਟ ਆਵੇ, ਨਾ ਇਹਨਾਂ ਦੀ ਕੋਈ ਚੌੜਾਈ ਘੱਟ ਆਵੇ, ਪੂਰੀ ਵਧੀਆ। ਜਦ ਵਿਸਕੋਸ ਦੀ ਗੱਲ ਆ ਗਈ ਤਾਂ ਵਿਸਕੋਸ ਦੇ ਵਿੱਚ ਕੁਝ ਵੀ ਘੱਟ ਨਹੀਂ ਮਿਲਦਾ ਜੀ, ਪ੍ਰੋਪਰ ਮਿਲੂਗਾ, ਇੱਕ ਪੁਆਇੰਟ ਵੱਧ ਮਿਲ ਜੂ, ਘੱਟ ਨਹੀਂ ਮਿਲਦਾ। ਇਹ ਹੈਗਾ ਪਿਸਤਾ ਗ੍ਰੀਨ ਜਿਹਾ ਕਲਰ, ਲਾਈਟ, ਬਿਲਕੁਲ ਲਾਈਟ ਜਿਹਾ ਗ੍ਰੀਨ ਕਲਰ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਕਲਰ ਬਹੁਤ ਸੋਹਣੇ ਨੇ। ਆ ਲਓ, ਇੱਕ ਮਿਲੂਗਾ ਜੀ ਗ੍ਰੇ ਕਲਰ, ਇੱਕ ਮਿਲੂਗਾ ਗ੍ਰੇ ਕਲਰ, ਬਹੁਤ ਸੋਹਣਾ ਗ੍ਰੇ ਕਲਰ ਵੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। ਸਾਰਾ ਘੇਰੇ ਦੇ ਉੱਪਰ ਕੰਮ ਮਿਲੂਗਾ, ਬਹੁਤ ਸੋਹਣਾ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ ਤੇ ਸਰਦਾਰੀ ਜਿਹੀ ਲੁੱਕ ਦੇ ਨੇ, ਬਹੁਤ ਸੋਹਣੇ ਸੂਟ ਨੇ ਇਹ। ਆ ਲਓ, ਅਗਲਾ ਸੂਟ ਦੇਖ ਲਓ, ਬਹੁਤ ਹੀ ਵਧੀਆ, ਬਹੁਤ ਸੋਹਣੀ ਸਾਰੀ ਡਿਜੀਟਲ ਪ੍ਰਿੰਟਿੰਗ ਸ਼ਰਟਾਂ ਦੇ ਉੱਤੇ ਮਿਲੂਗੀ। ਇਟਾਲੀਅਨ ਵੂਲ ਆ, ਜਸਟ 1000 ਰੁਪਏ ਦਾ ਕੱਲਾ ਫੈਬਰਿਕ ਹੈ ਇਹਦਾ। ਆ ਲਓ, ਸਾਰੀ ਡਿਜੀਟਲ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਸ਼ਾਨਦਾਰ ਸੂਟ ਨੇ ਇਹ, ਬਹੁਤ ਵਧੀਆ। ਦੋ ਕਲਰ ਇਹਦੇ ਵਿੱਚ ਮਿਲਣਗੇ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ ਘੇਰੇ ਦੇ ਉੱਪਰ, ਫਰੰਟ ਬੈਕ ਬਾਹਾਂ ਦੇ ਉੱਪਰ ਸੇਮ ਪ੍ਰਿੰਟਿੰਗ ਮਿਲੂਗੀ। ਨਾਲ ਇਹਦੇ ਮਿਲਣਗੀਆਂ ਸੇਮ ਪਲੇਨ ਬਾਟਮ ਮਿਲੂਗੀ, ਸੇਮ ਫੈਬਰਿਕ ਦੀ ਹੋਈ ਬਾਟਮ ਰਹੂਗੀ ਤੇ ਨਾਲ ਵਿਸਕੋਸ ਮਸਲੀਨ ਦੇ ਮਿਲਣਗੇ ਜੀ ਦੁਪੱਟੇ।
ਆ ਲਓ, ਵਿਸਕੋਸ ਮਸਲੀਨ ਦਾ ਰਹੂਗਾ ਇਹਦਾ ਦੁਪੱਟਾ, ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟੇ ਮਿਲਣਗੇ ਇਹਨਾਂ ਦੇ ਨਾਲ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ। ਇਹ ਵੀ ਕਲਰ ਬਹੁਤ ਸੋਹਣਾ ਸਰਦਾਰੀ ਜਿਹਾ। ਨੈਕਸਟ ਕਲਰ ਥੋੜਾ ਜਿਹਾ ਪਿੰਕ ਪਰਪਲ ਜਿਹੀ ਟੋਨ ਦੇ ਉੱਪਰ ਆ। ਇਹ ਵੀ ਕਲਰ ਬਹੁਤ ਪਿਆਰਾ। ਆਹ ਲਓ। ਇਹ ਵੀ ਬਹੁਤ ਸੋਹਣਾ ਪ੍ਰਿੰਟ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹਦੀ ਸੇਮ ਇਹ ਦੇਖੋ, ਤਮੰਨਾ ਬ੍ਰਾਂਡ ਦੇ ਆਰਟੀਕਲ ਵੀ ਤੁਹਾਨੂੰ ਨਾਲ ਮਿਲੂਗੀ ਟੈਗਿੰਗ ਵਗੈਰਾ। ਤੇ ਇਸ ਤਰ੍ਹਾਂ ਰਹੂਗੀ ਇਹਦੀ ਬਾਟਮ ਪਲੇਨ ਪਿੰਕ ਕਲਰ ਦੀ ਹੋਈ, ਨਾਲ ਇਹਦੇ ਰਹੂਗਾ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਅੱਜ ਦੀਆਂ, ਸੂਟ ਇੱਕ ਵੀ ਨਹੀਂ ਛੱਡਣ ਵਾਲਾ ਹੈਗਾ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਹੁਣ ਇੱਕ ਦੋ ਦੀ ਚੁਆਇਸ ਜ਼ਰੂਰ ਰੱਖਿਓ, ਇਹ ਨਾ ਹੋਵੇ ਵੀ ਸਾਰੀਆਂ ਭੈਣਾਂ ਦੇ ਇੱਕ ਹੀ ਸੂਟ ਦੇ ਸਕਰੀਨਸ਼ਾਟ ਆਈ ਜਾਣ। ਇੱਕ ਦੋ ਸੂਟਾਂ ਦੀ ਚੁਆਇਸ ਰੱਖਿਆ ਕਰੋ ਤਾਂ ਕਿ ਇੱਕ ਨਹੀਂ ਹੈਗਾ ਤਾਂ ਸੈਕਿੰਡ ਅਸੀਂ ਤੁਹਾਨੂੰ ਭੇਜ ਸਕੀਏ। ਲਓ ਜੀ, ਇਹ ਸੀਗੇ ਮੇਰੇ ਅੱਜ ਦੇ ਸੂਟ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸੈਕਿੰਡ ਪਲੀਜ਼ ਇਹ ਜ਼ਰੂਰ ਆ ਕਿ ਜਿਹੜੀਆਂ ਵੀ ਭੈਣਾਂ ਨੇ ਹਨਾ ਹੋਲਡ ਤੇ ਰਖਵਾਉਣੇ ਨੇ, ਜਿਹੜੀਆਂ ਇਹ ਡਿਸਕਾਊਂਟ ਦੀਆਂ ਵੀਡੀਓਜ਼ ਚੱਲ ਰਹੀਆਂ ਨੇ, ਪਲੀਜ਼ ਇਹਨਾਂ ਤੇ ਬਿਨਾਂ ਪੇਮੈਂਟ ਤੋਂ ਕੋਈ ਵੀ ਭੈਣ ਹੋਲਡ ਤੇ ਨਾ ਕਰਾਵੇ, ਇੰਨੀ ਕੁ ਮੇਰੀ ਰਿਕੁਐਸਟ ਆ, ਕਿਉਂਕਿ ਸਟਾਕ ਕਲੀਅਰ ਸੇਲਾਂ ਨੇ, ਸੋ ਇਹਨਾਂ ਨੂੰ ਜਾਣ ਦਿੱਤਾ ਜਾਵੇ ਤਾਂ ਵਧੀਆ ਹੁੰਦਾ ਵਾ ਜੀ। ਸੋ ਬਿਨਾਂ ਪੇਮੈਂਟ ਤੋਂ ਕਿਸੇ ਵੀ ਭੈਣ ਦਾ ਹੋਲਡ ਤੇ ਨਹੀਂ ਹੋਊਗਾ ਸੂਟ, ਇਹ ਮੇਰੀ ਰਿਕੁਐਸਟ ਹੀ ਆ ਸਾਰੀਆਂ ਭੈਣਾਂ ਨੂੰ। ਤੇ ਚਲੋ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਹੋਰ ਵੀਡੀਓ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਅੱਜ ਦੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਨਵੇਂ ਸੂਟਾਂ ਦੇ ਨਾਲ ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।